ਉਹ ਖੋਲਿਆ ਗਿਆ, ਕੀ ਕਹੋਗੇ? ਸਾਰੀ ਤੁਸੀਂ ਕਾਂਗਰਸ ਪਾਰਟੀ ਦੇ ਕਾਰਜਕਰਤਾ ਵਾ, ਸਾਰੇ ਪ੍ਰਧਾਨ ਸਾਹਿਬ ਨਾਲ ਹੈ।
ਦੇਖੋ, ਗੱਲ ਇਹ ਆ ਵੀ ਅੱਜ ਸਵੇਰ ਦੀ ਬਰਸਾਤ ਪਈ ਹੈਗੀ ਆ, ਸਾਰੇ ਰਸਤੇ ਜਿਹੜੇ ਹੈਗੇ ਸ਼ਹਿਰ ਦੇ ਜਿਹੜੇ ਉਹ ਬੰਦ ਪਏ ਹੈਗੇ ਆ। ਤਾਂ ਵੈਸੇ ਤਾਂ ਇਹ ਕਈ ਦਿਨ ਤੋਂ ਮੇਰੀ ਕਿਸੇ ਸੀਨੀਅਰ ਆਫੀਸਰ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਵੀ ਹੁਣ ਅਸੀਂ ਸਾਰਾ ਇਹ ਸਾਡਾ ਕੰਪਲੀਟ ਹੋ ਗਿਆ। ਮੈਂ ਕਿਹਾ ਵੀ ਖੋਲਦੇ ਕਿਉਂ ਨਹੀਂ? ਕਹਿੰਦੇ ਵੀ ਐਮਐਲਏ ਸਾਹਿਬਾਂ ਬਾਹਰ ਗਏ ਹੋਏ ਆ, ਉਹ ਆ ਕੇ ਇਹਦਾ ਉਦਘਾਟਨ ਜਿਹੜਾ ਉਹ ਕਰਨਗੇ। ਇੱਕ ਤਾਂ ਰਿਪੇਅਰ ਹੈ ਇਹਦੀ, ਇਹਦਾ ਉਦਘਾਟਨ ਕਰਨ ਦਾ ਕੀ ਮਕਸਦ ਬਣਦਾ ਸੀ? ਮੈਂ ਤਾਂ ਹੈਰਾਨ ਹੈਗਾ। ਦੱਸੋ ਤੁਸੀਂ, ਫਿਰ ਲੋਕਾਂ ਦੀ ਕਿਹੜੀ ਪਰੇਸ਼ਾਨੀ ਹੈਗੀ ਆ? ਐਮਐਲਏ ਸਾਹਿਬ ਹੈ ਤਾਂ ਚਲੋ ਠੀਕ ਹੈ, ਮੈਂ ਕਹਿੰਦਾ ਵੀ ਘੁੰਮਣ ਬਾਹਰ, ਸਾਨੂੰ ਕੋਈ ਇਤਰਾਜ਼ ਨਹੀਂ ਉਸ ਗੱਲ ਦੇ ਉੱਤੇ। ਕਿੱਥੇ ਵੀ ਘੁੰਮਣਾ ਨਾ ਘੁੰਮਣਾ ਉਹ ਉਹਨਾਂ ਦਾ ਪਰਸਨਲ ਮਤਲਬ ਕਿ ਮੈਟਰ ਹੈਗਾ, ਪਰ ਜਿਹੜੇ ਲੋਕ ਉਰੇ ਹਾਲੋਂ ਬੇਹਾਲ ਹੋਏ ਪਏ ਆ, ਉਹਨਾਂ ਦਾ ਤੁਸੀਂ ਪੁੱਛ ਕੇ ਦੇਖੋ। ਅਸੀਂ ਮੇਰੀ ਟੀਮ ਸਵੇਰ ਦੀ ਪੂਰੇ ਸ਼ਹਿਰ ਦੇ ਅੰਦਰ ਅਸੀਂ ਘੁੰਮ ਰਹੇ ਹਾਂ, ਪਰ ਤੁਸੀਂ ਇਹ ਦੇਖੋ ਵੀ ਜਿੰਨੀ ਦੁਰਦਸ਼ਾ ਸ਼ਹਿਰ ਨਿਵਾਸੀਆਂ ਦੀ ਹੋਈ ਹੋਈ ਹੈਗੀ ਆ। ਲੋਕ ਇੱਕੇ ਗੱਲ ਕਹਿੰਦੇ ਸੀ ਹੱਥ ਬੰਨ ਕੇ ਵੀ ਜੀ ਆਹ ਰਸਤਾ ਖਲਵਾਓ, ਸਾਡੇ ਬੱਚੇ ਉੱਧਰ ਆ, ਅਸੀਂ ਇੱਧਰ ਆ ਤੇ ਫਿਰ ਅਸੀਂ ਸੋਚਿਆ ਕਿ ਸਾਨੂੰ ਹੁਣ ਇਹ ਖੁਲਵਾ ਦੇਣਾ ਚਾਹੀਦਾ, ਕਿਉਂਕਿ ਇਹ ਬਿਲਕੁਲ ਠੀਕ ਹੈ, ਕੋਈ ਇਦਾਂ ਦੀ ਗੱਲ ਨਹੀਂ ਹੈਗੀ।
ਜੀ।
ਜਿਹੜੇ ਟੂ ਵਹੀਕਲ, ਟੂ ਵੀਲਰ ਜਿਹੜੇ ਵਹੀਕਲ ਹੈ, four wheeler vehicle, light vehicle ਜਿਹੜਾ, ਉਹ ਸਾਰੇ ਇਧਰੋਂ ਜਾਂਦੇ। ਸਾਰੇ ਅਧਿਕਾਰੀਆਂ ਇਹ ਤਾਂ ਕੋਈ ਮੇਰੀ ਗੱਲ ਸੁਣੋ, ਬੰਦ ਇਹ ਇਹਨਾਂ ਨੇ ਮਾੜੀ ਮੋਟੀ ਮੈਨੂੰ ਨਹੀਂ ਪਤਾ ਕੀ ਮੁਰੰਮਤ ਕੀਤੀ ਹੈ ਨਹੀਂ ਕੀਤੀ, ਪਰ ਉਹ ਉਹਨਾਂ ਨੇ ਦੱਸਿਆ ਕਿ ਅਸੀਂ ਕੰਪਲੀਟ ਕਰ ਚੁੱਕੇ ਹੈਗੇ ਆ। ਚਲੋ ਸਾਹਮਣੇ ਨਹੀਂ ਆਉਂਦੇ ਮੁਲਾਜ਼ਮ, ਤੇ ਪਰ ਅਸੀਂ ਇਹ ਫੈਸਲਾ ਕੀਤਾ ਕਿ ਇਹ ਜਿਹੜਾ ਹੈਗਾ ਹੁਣ ਇਹ ਚੁਕਾ ਦੇਣੇ ਚਾਹੀਦੇ।